ਸਾਉਣ ਦਾ ਮਹੀਨਾ ਚੜ੍ਹ ਗਿਆ ਤੇ ਪੰਜਾਬ ਦੇ ਵਿੱਚ ਮੌਸਮ ਵੀ ਕਹਿੰਦੇ ਪੂਰੀ ਖੁਰਦ ਉਠਾਈ ਫਿਰਦਾ ਹੈ। ਬਹੁਤ ਸਾਰੇ ਚੈਨਲ ਦੇਖਣ ਤੋਂ ਬਾਅਦ ਮੈਂ ਡਿਸਾਈਡ ਕੀਤਾ ਕਿ ਸਹੀ ਜਾਣਕਾਰੀ ਪੰਜਾਬੀ ਭੈਣ ਭਰਾਵਾਂ ਤੱਕ ਪਹੁੰਚਾਈ ਜਾਵੇ, ਪਰ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਵੀ ਫੇਕ ਨਿਊਜ਼ ਦੇਖਣਾ ਜ਼ਿਆਦਾ ਪਸੰਦ ਆ। ਸਹੀ ਨਿਊਜ਼, ਰਿਐਲਿਟੀ ਵਾਲੀ ਨਿਊਜ਼ ਤੇ ਬਹੁਤ ਘੱਟ ਕੰਮ ਕਰਦੇ, ਕਿਉਂਕਿ ਉਹਨਾਂ ਨੂੰ ਵਿਊ ਵਗੈਰਾ ਸਾਨੂੰ ਘੱਟ ਆਉਂਦੇ ਆ। ਇਸ ਕਰਕੇ ਮੈਂ ਗੱਲ ਕਹਿ ਰਿਹਾ। ਸੋ ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ, ਇਸ ਪੇਜ ਉੱਤੇ ਵੀਡੀਓ ਦੇਖ ਰਹੇ ਸਾਰੇ ਸੱਜਣ ਮਿੱਤਰਾਂ ਨੂੰ ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ। ਪੰਜਾਬ ਦੇ ਮੌਸਮ ਦੀ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਦਾ ਮੌਸਮ ਅੱਜ ਪੂਰਾ ਗਰਮ ਹੋਇਆ ਫਿਰਦਾ ਹੈ, ਹੌਟ ਹੌਟ। ਹੁਣ ਹੌਟ ਹੌਟ ਮੌਸਮ ਕਦੋਂ ਹੁੰਦਾ ਹੈ? ਜਦੋਂ ਪੰਜਾਬ ਦੇ ਵਿੱਚ ਵਰਖਾ ਵਗੈਰਾ ਨਹੀਂ ਹੁੰਦੀ ਤੇ ਬੱਦਲਵਾਈ ਅਸਮਾਨ ਦੇ ਵਿੱਚ ਘੱਟ ਦਿਖਾਈ ਦਿੰਦੀ ਆ। ਅੱਜ ਦਾ ਟੈਂਪਰੇਚਰ ਆ ਜਿਹੜਾ ਪੈਂਤੀ ਛੱਤੀ ਦੇ ਨੇੜੇ ਰਹਿਣ ਵਾਲਾ ਹੈ। ਦਿਨ ਅੱਜ ਦਾ ਐਤਵਾਰ ਆ। ਆਪਣੇ ਬੱਚਿਆਂ ਦਾ, ਆਪਣੇ ਪਸ਼ੂ ਡੰਗਰ ਦਾ ਤੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਸਾਰੇ ਪੰਜਾਬੀ ਭੈਣ ਭਰਾਵਾਂ ਦਾ ਜ਼ਰੂਰ ਧਿਆਨ ਰੱਖਿਓ, ਕਿਉਂਕਿ ਅੱਜ ਕਿਤੇ ਵੀ ਆਪਾਂ ਨੂੰ ਮੀਂਹ ਦੇਖਣ ਨੂੰ ਨਹੀਂ ਮਿਲ ਰਿਹਾ। ਜੇਕਰ ਗੱਲ ਕਰਦੇ ਚੰਡੀਗੜ੍ਹ ਵਾਲੀ ਸਾਈਡ, ਮੋਹਾਲੀ ਸਾਈਡ, ਅੰਬਾਲਾ ਸਾਈਡ ਜਾਂ ਕੁਰੂਕਸ਼ੇਤਰਾ ਸਾਈਡ ਬਾਰਡਰ ਏਰੀਏ ਤੇ, ਇਧਰਲੇ ਪਾਸੇ ਥੋੜਾ ਬਹੁਤ ਹੀ ਆਪਾਂ ਨੂੰ ਕਣੀ ਮਣੀ ਦੇਖਣ ਨੂੰ ਮਿਲ ਰਹੀ ਆ, ਪਰ ਜੇ ਦੂਜੇ ਆਪੋਜ਼ਿਟ ਸਾਈਡ ਦੇਖੀਏ ਜਾਂ ਆਪਾਂ ਚੜ੍ਹਦੇ ਪੰਜਾਬ, ਲਹਿੰਦੇ ਪੰਜਾਬ ਵਾਲੀ ਸਾਈਡ ਨੂੰ ਦੇਖਿਆ ਜਾਵੇ ਤਾਂ ਇਧਰਲੇ ਪਾਸੇ ਆਪਾਂ ਨੂੰ ਮੀਂਹਾਂ ਦੀ ਬਜਾਏ ਗਰਮੀ ਹੀ ਦਿਖਾਈ ਦਿੰਦੀ ਹੈ। ਸੋ ਹੋਰ ਜਾਣਕਾਰੀ ਲਈ ਫੋਲੋ ਕਰ ਲਓ ਆਪਣੇ ਇਸ ਪੇਜ ਨੂੰ ਫ੍ਰੀ ਦੇ ਵਿੱਚ, ਜੇਕਰ ਜਾਣਕਾਰੀ ਲੈਣਾ ਚਾਹੁੰਦੇ ਹੋ ਸਹੀ ਜਾਣਕਾਰੀ। ਜੇਕਰ ਫੇਕ ਜਾਣਕਾਰੀ ਲੈਣਾ ਚਾਹੁੰਦੇ ਤਾਂ ਹੋਰ ਬਹੁਤ ਸਾਰੇ ਚੈਨਲ ਜਿਹੜੇ ਆਲਰੇਡੀ ਫੇਕ ਇਨਫੋਰਮੇਸ਼ਨ ਪ੍ਰੋਵਾਈਡ ਕਰ ਰਹੇ ਆ, ਪਰ ਆਪਾਂ ਕਰਦੇ ਹਾਂ ਕੰਮ ਸਹੀ ਜਗ੍ਹਾ ਤੇ। ਸਹੀ ਬੰਦਿਆਂ ਨੂੰ ਘੱਟ ਵਿਊ ਜ਼ਰੂਰ ਆਉਂਦੇ ਆ, ਪਰ ਜਾਣਕਾਰੀ ਸਹੀ ਹੁੰਦੀ ਹੈ ਸੱਜਣੋ।